ਹਾਂਜੀ, ਕਿੱਦਾਂ ਲੱਗੀ?
ਤਰ੍ਹਾਂ ਦੀਆਂ ਸੀਟੀਆਂ ਵਜਾਉਣੀਆਂ ਆਉਂਦੀਆਂ ਨੇ, ਤਾਂ ਹੀ ਤਾਂ ਇਹਦਾ ਨਾਂ ਸੀਟੀ ਹੈ।
ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਠੀਕ ਹੈ ਜੀ।
ਤੈਨੂੰ ਇੱਕ ਗੱਲ ਕਹਿਣੀ ਐ, ਤੈਨੂੰ ਇੱਕ ਗੱਲ ਕਹਿਣੀ ਐ, ਮੰਨ ਜਾਂ ਨਾ ਮੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾਂ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ।
ਵਾਹ।
ਹੈਪੀ ਵੀਰੇ, ਗਾਣਾ ਮਤਲਬ ਇਦਾਂ ਦਾ ਵੀ ਮਾਹੌਲ ਬਣ ਉੱਚੀ ਉੱਚੀ। ਉੱਚੀ ਦੀ।
ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਧਰ ਲਓ ਫਿਰ ਚਾਹ, ਪੰਮਾ ਬਾਈ ਜੀ ਆਏ ਨੇ।
ਪਹੁੰਚੇ ਹਾਂ Warning to film ਦੇ ਪ੍ਰੀਮੀਅਰ ਦੇ ਉੱਤੇ, ਜਿੱਥੇ ਕਿ ਤਮਾਮ ਸਟਾਰ ਕਾਸਟ ਗਿੱਪੀ ਗਰੇਵਾਲ, ਪ੍ਰਿੰਸ ਕੰਵਲ ਤੇ ਹੋਰ ਇੱਥੇ ਮੌਜੂਦ ਨੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਉਹ ਇਸ ਫਿਲਮ ਨੂੰ ਲੈ ਕੇ।
ਟੂ ਰਿਲੀਜ਼ ਹੋਣ ਜਾ ਰਹੀ ਹੈ ਜੀ ਦੋ ਫਰਵਰੀ ਨੂੰ, ਸੈਕੰਡ ਪਾਰਟ ਤੇ ਸੈਕੰਡ ਫਰਵਰੀ ਤੇ ਸੈਕੰਡ ਮਹੀਨਾ ਤੇ ਦੋ ਘੰਟੇ ਦੀ। ਦੇਖੋ ਕਿੰਨੇ ਦੋ ਦੂਏ ਇਕੱਠੇ ਹੋ ਗਏ। ਸੋ ਪਹਿਲੀ ਫਿਲਮ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ, ਇਸ ਕਰਕੇ ਦੂਜੀ ਫਿਲਮ ਆ ਰਹੀ ਹੈ ਜੀ।
ਜਦੋਂ ਵੀ ਕਿਤੇ ਕੋਈ ਸਾਡੀ ਫਿਲਮ ਆਉਂਦੀ ਆ ਤਾਂ ਤੁਸੀਂ ਸਾਰੇ ਜਾਣੇ ਬਹੁਤ ਸਾਥ ਦਿੰਦੇ ਆ। ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਤੇ ਚੰਡੀਗੜ੍ਹ ਮੁਹਾਲੀ ਦਾ ਜਿਹੜਾ ਸੋਸ਼ਲ ਮੀਡੀਆ ਵਾਲੇ ਜਿੰਨੇ ਤੁਸੀਂ ਹੈਗੇ ਆ, ਸਾਡਾ ਬਹੁਤ ਸਾਥ ਦਿੰਦੇ ਆ। ਤੇ ਅੱਜ ਪ੍ਰੀਮੀਅਰ ਆ,
ਪੰਮੇ ਅੱਜ ਗੇਜਾ ਕਾਬੂ ਆਜੂ ਕਿ ਨਹੀਂ ਆਜੂ?
ਹੁਣ ਗੱਲ ਜੀ ਸੁੱਝ ਨਹੀਂ ਰਹੀ। ਹਾਂ,
ਮੈਂ ਕਿਹਾ ਅੱਜ ਗੇਜਾ ਕਾਬੂ ਆਊ ਕਿ ਨਹੀਂ ਆਊ?
ਉਹ ਅੱਜ ਅਸਲ 'ਚ ਫਿਲਮ ਦਾ ਪ੍ਰੀਮੀਅਰ ਆ, ਹੋਰ ਕੋਈ ਸੁੱਝ ਹੀ ਨਹੀਂ ਰਿਹਾ, ਸਮਝ ਨਹੀਂ ਆ ਰਿਹਾ, ਸਮਝ ਹੀ ਨਹੀਂ ਆ ਰਹੀ ਵੀ ਕੀ ਕਰੀਏ ਕੀ ਨਹੀਂ। ਹੁਣ ਤਾਂ ਸਵੇਰੇ ਤਿੰਨ ਕਾਲਜਾਂ 'ਚ ਪ੍ਰਮੋਸ਼ਨ ਕਰਕੇ ਆਏ ਆ, ਪਰ ਇੱਥੇ ਥੋੜਾ ਜਿਹਾ ਹੈ ਕਰਿਆ ਬਾਬਾ ਰੱਖੇ ਮਿਹਰ। ਤੇ ਸਾਨੂੰ ਆਏ ਆ ਵੀ ਗਿੱਪੀ ਬਾਈ ਸਾਡੇ ਤੇ ਇੰਨਾ ਫੇਥ ਕਰਦੇ ਆ ਹਨਾ, ਤੇ ਵੀ ਭਾਨੇ ਬਾਈ ਦੀ ਡਿਊਟੀ ਲਾਈ ਹੁੰਦੀ ਵੀ ਅੱਖਾਂ ਬੰਦ ਕਰਕੇ ਇਹਨਾਂ ਨੂੰ ਪੈਸੇ ਫੜਾਈ ਜਾਂਦੇ ਆ ਅਮਰ ਵਰਗਿਆਂ ਨੂੰ, ਤੇ ਉਹ ਉਹਦੇ ਤੇ ਅਸੀਂ ਖਰੇ ਉਤਰੀਏ ਸਾਰੇ ਜਣੇ। ਜ਼ੋਰ ਸਾਡਾ ਫੁੱਲ ਲੱਗਿਆ ਹੋਇਆ ਤੇ ਇੰਨਾ ਕੁ ਵਾਅਦਾ ਵੀ ਸਾਡੇ ਡਾਇਰੈਕਟਰ ਨੇ ਜਿਹੜਾ ਦਿਖਾਇਆ ਮਾਹੌਲ, ਨਿਰਾਸ਼ ਨਹੀਂ ਹੁੰਦੇ।
ਨਿਰਾਸ਼ ਨਹੀਂ ਹੋਣ ਦਵਾਂਗੇ, ਇੱਕ ਸੌ ਇੱਕ ਪਰਸੈਂਟ।
ਹਾਂ ਹਾਂ
ਧੀਰਜ ਭਾਜੀ, ਪਿਛਲੀ ਵਾਰੀ ਜਦੋਂ ਸ਼ਿੰਦੇ ਦੇ ਕੈਰੈਕਟਰ 'ਚ ਸੀ ਨਾ, ਤਾਂ ਪੰਮੇ ਨੇ ਬੜਾ ਭਜਾਇਆ ਹੈਨਾ
ਨਹੀਂ, ਛਿੰਦੇ ਨੇ ਪੰਮੇ ਨੂੰ ਭਜਾਇਆ ਸੀ,
ਅੱਛਾ, ਵਾਰਨਿੰਗ ਵੀ ਮੂੰਹ ਤੇ ਆ ਕੇ ਦੇਣੀ ਪੜਦੀ ਸੀ, ਹਨਾ?
ਹਾਂ
ਜੀ ਜੀ ਜੀ।
ਸੋ ਇਸ ਵਾਰੀ ਵੀ ਉਹ ਕੀਪਾ ਆ ਰਿਹਾ ਹੁਣ, ਉਹ ਕੀਪਾ ਭਜਾਊਗਾ ਜਾਂ ਫਿਰ ਇਸ ਵਾਰੀ ਵੀ ਪੰਮਾ ਨਹੀਂ ਭਜਾਊਗਾ?
ਨਹੀਂ, ਬਹੁਤ ਅਮੇਜ਼ਿੰਗ ਮਾਹੌਲ ਆ, ਯੂਨੀਵਰਸ ਆ। ਮੈਂ ਹਮੇਸ਼ਾ ਕਹਿੰਦਾ ਨਾ ਵਾਰਨਿੰਗ ਤੇ ਮੈਂ ਲੱਕੀ ਫੀਲ ਕਰਦਾ ਕਿ ਮੈਂ ਇੱਕੋ ਹੀ ਫਰੈਂਚਾਈਜ਼ੀ ਵਿੱਚ ਦੋ ਕਰੈਕਟਰ ਨਿਭਾ ਰਿਹਾ ਕੀਪੇ ਦਾ।
ਭਾਈ ਮਾਈਕ ਦੇ
ਸੋ ਐਡਵਾਂਸ ਬੁਕਿੰਗ ਵੀ ਓਪਨ ਹੋ ਗਈ ਆ ਸਾਰੀ ਜਗ੍ਹਾ ਤੇ thank you ਸਾਰੇ ਮੀਡੀਆ ਦਾ, ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਵਾਰਨਿੰਗ ਨੂੰ ਹਮੇਸ਼ਾ ਪਿਆਰ, ਬਿਲਕੁਲ ਨਿਰਾਸ਼ ਨਹੀਂ ਹੋਣ ਦਿਆਂਗੇ।
ਹਾਂ, ਬਿਲਕੁਲ ਬਿਲਕੁਲ।
ਜਿਵੇਂ ਵਨ ਨੂੰ ਪਿਆਰ ਦਿੱਤਾ, ਟੂ ਉਹਦੇ ਤੋਂ ਵੀ ਵੱਡਾ ਗ੍ਰੈਂਡਰ। Thank
ਅਮਰ
ਹੁਣ ਜਦੋਂ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ, ਜੇ ਪਹਿਲੀ ਫਿਲਮ ਹਿੱਟ ਗਈ ਹੋਵੇ ਤੇ ਦੂਜੀ ਤੇ ਆ ਜ਼ਿੰਮੇਵਾਰੀ ਵਧੀ ਆ, ਪਰ ਇਹ ਹੈ ਕਿ ਅਸੀਂ ਜ਼ਿੰਮੇਵਾਰੀ ਤੇ ਆਪਣੀ ਤੇ ਪੂਰੇ ਖਰੇ ਉਤਰਾਂਗੇ, ਇੱਕ ਸੌ ਇੱਕ ਪਰਸੈਂਟ ਦੇਵਾਂਗੇ।
ਹਾਂ ਬਿਲਕੁਲ। ਹਾਂ,
ਅਸੀਂ ਆਪਣੇ ਵੱਲੋਂ ਮਤਲਬ ਪੂਰਾ ਜ਼ੋਰ ਲਾਇਆ, ਪੂਰੀ ਮਿਹਨਤ ਕੀਤੀ ਹੋਈ ਆ, ਠੀਕ ਆ।
ਪੂਰੀ ਮਿਹਨਤ ਕੀਤੀ,
ਤੁਹਾਨੂੰ ਬੀਜੀਐਮ, ਤੁਹਾਨੂੰ ਵੀਐਫਐਕਸ, ਤੁਹਾਨੂੰ ਵਿਜ਼ੂਅਲ, ਉਹਦੀ ਗਾਰੰਟੀ ਦਿੰਦੇ ਤੁਹਾਨੂੰ ਪੂਰਾ ਸਵਾਦ ਆਊ ਫਿਲਮ।
ਯਾ
ਅਸੀਂ ਕਦੇ ਇੰਨਾ ਧਿਆਨ ਨਹੀਂ ਦਿੱਤਾ।
<laughs>
ਹੂੰ
ਆਪਾਂ ਤਾਂ ਇਹ ਸਾਡਾ ਤਾਂ ਇਹ ਹੁੰਦਾ ਵੀ
ਹਾਂ,
ਸਰਟੀਫਿਕੇਟ ਤਾਂ
ਮਿਹਨਤ ਕਰੋ
ਮਿਹਨਤ।
ਆਡੀਅੰਸ ਦੇ,
ਵੀ ਚੀਜ਼ ਬਣਾਓ। ਇਹ ਤਾਂ ਆਡੀਅੰਸ ਇਹਨਾਂ ਨੇ ਦੋ ਤਰੀਕ ਨੂੰ ਸਾਨੂੰ ਦੱਸਣਾ, ਸਾਨੂੰ ਸਰਟੀਫਿਕੇਟ ਦੇਣਾ ਵੀ
ਸਰਟੀਫਿਕੇਟ ਕਿਹੜਾ ਮਿਲਿਆ
ਕਿਹੜਾ ਕਿਹੜਾ ਦੇਣਾ?
ਭਾਈ ਤੁਹਾਡੇ ਤੇਤੀ ਨੰਬਰ ਹੈ ਕਿ ਸਤਾਹਠ ਹੈ
ਹਾਂ,
ਕਿ
ਕਿ ਸਤਾਨਵੇਂ ਹੈ, ਨੜਿਨਵੇਂ ਨਹੀਂ ਸਤਾਨਵੇਂ।
ਅਸੀਂ ਆਪਣਾ ਕੰਮ ਕੀਤਾ ਸੀ, ਇਹਨਾਂ ਧਿਆਨ ਨਹੀਂ ਦਿੱਤਾ ਗਿਆ। ਹਾਂ,
ਅੰਦਰ ਕੀ ਹੋਣਾ ਪਿਆ ਫਿਰ?
ਉਹ ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ,
ਨਾ
ਨਾ ਬਈ,
ਧਰ ਲਓ ਫਿਰ ਚਾਹ, ਪੰਮਾ ਬਾਈ ਜੀ ਆਏ ਨੇ। ਅਸਲ 'ਚ ਡਾਇਲੌਗ ਬੋਲਣ ਦਾ ਸਵਾਦ ਬਾਈ ਪਤਾ ਕਿੱਥੇ ਆਉਂਦਾ? ਜਦੋਂ ਅੱਗੋਂ ਆਉਂਦੀ ਹੈ ਨਾ ਕੂ ਠਾ ਚੀ, ਇਹ ਹੁਣ ਆਪਣੇ ਸਾਰੇ ਸਪੈਸਟੀਕੇਟਡ ਸਾਹਿਬ ਮੀਡੀਆ ਵਾਲੇ ਉਹ ਉਵੇਂ ਕਰਕੇ ਮਾਹੌਲ ਆ।
ਸਾਨੂੰ ਤਾਂ ਖੁਸ਼ੀ ਹੈ ਵੀ ਇੰਨੇ ਤੁਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹੋ ਤੇ ਫਿਲਮ ਤੇ ਤਾਂ ਅਸੀਂ ਪੂਰਾ ਜ਼ੋਰ ਲਾਇਆ, ਡਾਇਰੈਕਟਰ ਸਾਹਿਬ ਤੋਂ ਲੈ ਕੇ ਮਤਲਬ ਸਾਡੇ ਜਿੰਨੇ ਏਡੀ ਸੀਗੇ, ਲਾਈਟਮੈਨ, ਸਾਰਿਆਂ ਦਾ ਯੋਗਦਾਨ ਆ। ਸੋ ਬਸ ਆਹ ਸੀ ਟ੍ਰੇਲਰ, ਫਿਲਮ ਤਾਂ ਹੁਣ ਦੇਖਣੀ ਆ ਆਪਾਂ। ਹਾਂ,
ਕਿਉਂਕਿ ਦੇਖੋ, ਜਿਵੇਂ ਕਹਿੰਦੇ ਨੇ ਅੱਜ ਰਿਜ਼ਲਟ ਆਉਣਾਗਾ, ਸਾਨੂੰ ਬਹੁਤ ਐਕਸਾਈਟਮੈਂਟ ਆ ਤੇ ਜੋ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕਰਵਾਇਆ, ਜੋ ਲਿਖਿਆ ਸਾਡੇ ਲਈ, ਅਸੀਂ ਉਹ ਕੀਤਾ। ਅੱਜ ਉਹ ਫਾਈਨਲੀ ਅਸੀਂ ਆਪਣੇ ਆਪ ਨੂੰ ਦੇਖਾਂਗੇ ਤੇ ਸਾਨੂੰ ਸਾਰੇ ਦੇਖਣਗੇ।
ਸਾਰੀ ਫਿਲਮ ਦੇਖਾਂਗੇ।
ਸੋ ਅਸੀਂ ਬਹੁਤ ਖੁਸ਼ ਹਾਂਗੇ। ਬਾਬਾ ਮਿਹਰ ਕਰੇ, ਚੜ੍ਹਦੀਆਂ ਕਲਾਂ 'ਚ ਰੱਖੇ ਤੇ ਬਹੁਤ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ।
ਬਿਲਕੁਲ।
ਸੀਟੀ ਭਾਜੀ ਸਾਨੂੰ ਸੀਟੀ ਵਜਾ ਕੇ ਦਿਖਾਣਗੇ ਜਾਂ ਨਹੀਂ?
ਉਹ ਫਿਲਮ 'ਚ ਪਤਾ ਲੱਗੂ ਤੁਹਾਨੂੰ ਸੀਟੀ ਕੌਣ ਵਜਾਉਂਦਾ ਹੈ।
ਨਹੀਂ, ਉਹਦੇ 'ਚ ਪਤਾ ਲੱਗ ਵੀ ਸੀਟੀ ਇਹ ਵਜਾਉਂਦੇ ਕਿ ਇਹਨਾਂ ਦੀ ਸੀਟੀ ਵੱਜਦੀ
ਉਹਦਾ ਪੰਮਾ ਵਜਾਊ।
ਇਹ ਵੱਜਦੀ ਆ।
ਉਹ ਫਿਲਮ 'ਚ ਪਤਾ।
ਇਹ ਫਿਲਮ 'ਚ।
ਭਾਜੀ ਉਹ ਡਾਇਲੋਗ ਇੱਕ ਵਾਰੀ ਉਹ ਸੀਟੀ ਵਜਾ ਦੇਣ, ਤੁਸੀਂ ਉਹ ਡਾਇਲੋਗ ਬੋਲ ਦਿਓ।
ਉਹ ਵਾਲਾ ਡਾਇਲੋਗ।
ਅੱਛਾ, ਉਹ ਕਹਿੰਦੇ ਨੇ, ਕਹਿੰਦਾ ਇਹਨੂੰ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਸੀਟੀਆਂ ਵਜਾਉਣੀਆਂ ਆਉਂਦੀਆਂ ਨੇ, ਤਾਂ ਹੀ ਤਾਂ ਇਹਦਾ ਨਾਂ ਸੀਟੀ ਹੈ।
ਜਿਹੜੀ ਇਹਦੀ ਸੀਟੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਠੀਕ ਹੈ ਜੀ।
ਹਾਂ, ਖੂਬਸੂਰਤੀ ਮਾਸ਼ਾਅੱਲਾ, ਸੀਰਤ ਕਤਲ ਕਿਆਮਤ, ਪਿਆਰ ਤੇਰਾ ਸਾਨੂੰ ਮਿਲ ਜਾਣਾ, ਰੱਬ ਦੀ ਖਾਸ ਨਿਆਮਤ ਏ।
ਵਾਹ
ਤੈਨੂੰ ਇੱਕ ਗੱਲ ਕਹਿਣੀ ਐ, ਤੈਨੂੰ ਇੱਕ ਗੱਲ ਕਹਿਣੀ ਐ, ਮੰਨ ਜਾਂ ਨਾ ਮੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ,
ਮਨ
ਵਾਹ
ਤੇਰੇ ਤੋਂ ਰੱਖਿਆ ਹੋਣਾ ਚੰਨ ਦਾ ਨਾ ਚੰਨ ਅੜੀਏ, ਤੇਰੇ ਤੋਂ ਰੱਖਿਆ ਹੋਣਾ।
ਕਿਆ ਬਾਤ, ਵਾਹ ਜੀ ਵਾਹ ਜੀ।
ਵਾਹ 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 ਵਾਹ।
ਭਾਜੀ, ਜਦੋਂ ਗਾਣਾ ਲਿਖਣਾ ਸੀਗਾ, ਪਹਿਲਾਂ ਤੇ ਐਕਸ਼ਨ ਫਿਲਮ ਹੀ ਸੀ, ਪੂਰਾ ਫੁੱਲ ਐਕਸ਼ਨ ਸੀਗਾ ਵਾਰਨਿੰਗ ਵਨ ਚ।
ਹਾਂਜੀ ਹਾਂਜੀ ਹਾਂਜੀ
ਇਸ ਵਾਰੀ ਥੋੜੀ ਕਹਾਣੀ ਵੀ ਮਿਕਸ ਹੈਗੀ ਹੈ।
ਹਾਂਜੀ।
ਸੋ ਜਦੋਂ ਗਾਣਾ ਲਿਖਣਾ ਸੀ, ਤੁਹਾਡਾ ਥਾਟ ਕੀ ਸੀਗਾ ਇਸ ਗਾਣੇ ਨੂੰ ਲਿਖਣ ਦਾ?
ਬਾਈ ਬਸ ਮੈਨੂੰ ਆਈ ਸੀਗਾ ਕਿ ਕੁਝ ਵੱਖਰਾ ਹੋ ਜਾਵੇ। ਬਾਈ ਉਹਨਾਂ ਦੀ ਫਿਲਮ ਆ ਨਾ, ਪਹਿਲਾਂ ਹੀ ਵਾਰਨਿੰਗ ਬਹੁਤ ਵੱਡੀ ਫਿਲਮ ਆ ਜੀ, ਮਤਲਬ ਮੇਰੇ ਲਈ ਬਹੁਤ ਵੱਡੀ ਗੱਲ ਆ ਵਾਰਨਿੰਗ ਤੇ ਅਸੀਂ ਚਲੋ ਗਾਣੇ ਕਰਦੇ ਆ। ਮੈਂ ਬਾਈ ਨਾਲ ਅਸੀਂ ਪਹਿਲਾਂ ਇਕੱਠੇ ਨੇ ਫਿਲਮ ਕੀਤੀ, ਮੈਂ ਤੇ ਪ੍ਰਿੰਸ ਬਾਈ ਨੇ, ਹਨਾ।
ਹਾਂ, ਟੈਨਸ਼ਨ।
ਤੇ ਪਹਿਲਾਂ ਤਾਂ ਗਿੱਪੀ ਬਾਈ ਦਾ ਜਦੋਂ ਵੀ ਸਾਨੂੰ ਕੰਮ ਹੁੰਦਾ ਤੇ ਐ ਹੁੰਦਾ ਵੀ ਚਲੋ ਆਪਣਾ ਘਰ ਦਾ ਮਾਹੌਲ ਹੋ ਜਾਂਦਾ।
ਬਿਲਕੁਲ।
ਸੋ ਇਸ ਵਾਰ ਹੋਰ ਘਰ ਦੀ ਫਿਲਮ ਸੀ, ਸਾਰੇ ਬੰਦੇ ਆਪਣੇ ਘਰ ਦੇ ਨੇ, ਹਨਾ ਜੀ। ਤੇ ਮੈਨੂੰ ਬਸ ਐਂ ਸੀ ਕਿ ਚੰਗਾ ਗਾਣਾ ਹੋ ਜਾਏ ਬਾਈ ਇੱਕ, ਮੈਂ ਕੁਝ ਜ਼ਿਆਦਾ ਨਹੀਂ ਸੋਚਿਆ
ਕੋਈ ਬਰੀਫ ਮਿਲਿਆ ਸੀ ਤੁਹਾਨੂੰ? ਸਟੋਰੀ ਦਾ ਕੋਈ ਬਰੀਫ ਮਿਲਿਆ ਸੀ?
ਭਾਜੀ। ਨਹੀਂ, ਚੰਨ ਲਈ ਕੋਈ ਬਰੀਫ ਨਹੀਂ ਸੀ, ਚੰਨ ਲਈ ਬਸ ਇੱਕ ਰੋਮਾਂਟਿਕ ਗਾਣਾ ਸੀ ਕਿ ਵਧੀਆ ਗੀਤ ਹੋਣਾ ਚਾਹੀਦਾ, ਬਸ ਇੰਨਾ ਕੀ ਬਰੀਫ ਸੀ ਇੰਨਾ।
ਫਿਰ ਉਹ ਗਾਣੇ ਦੇ ਹਿਸਾਬ ਨਾਲ ਫਿਰ ਅੱਗੇ ਹੀ ਫਿਲਮ ਤੋਰੀ, ਗਾਣਾ ਹੀ ਲੱਗਦਾ ਵਧੀਆ ਸੀ।
ਮੈਂ ਬਾਈ ਚੰਨ ਵਾਲਾ ਬਣਾਇਆ, ਫਿਰ ਇਹਨਾਂ ਨੇ ਮਾਹੌਲ ਦੇਖਿਆ ਔਰ ਬਾਈ ਉਹਨਾਂ ਨੇ ਵੀ ਐਂ ਦੇਖੀ ਹੈ ਜਾਂ ਕੁਝ।
ਹਾਂ,
ਅੱਛਾ ਅੱਛਾ, ਜਿਹੜਾ ਗਾਣਾ ਸੀ ਪੰਮੇ ਨੇ ਨਰੇਟ ਤਾਂ ਨਹੀਂ ਕੀਤਾ ਸੀ ਹੌਲੀ ਹੌਲੀ?
ਨਹੀਂ,
ਇਹ ਇਹ ਪੰਮੇ ਬਾਈ ਦੀ ਜਿਹੜੀ ਨਰੇਸ਼ਨ ਆ ਉਹ ਬੋਲੀ ਬਾਈ ਕਰਦਾ
ਨਹੀਂ ਨਹੀਂ, ਉਹ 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 ਨਹੀਂ
ਆਏ ਆਏ
ਇਹ ਬਹੁਤ ਸਿਰਾ ਲਾਉਂਦਾ ਬਾਈ।
ਨਹੀਂ ਨਹੀਂ, ਇਹ ਤੇ ਹਿਸਾਬ ਚ ਜਾਂਦੀ ਗੱਲ।
ਆਦਾ
ਨਹੀਂ ਕੁਝ ਮਾੜਾ ਹੀ ਕਰਦੇ ਆ।
ਨਹੀਂ, ਉਹ ਤਾਂ ਨਹੀਂ, ਉਹ ਬਾਈ ਵੈਸੇ ਗੱਲ ਕਰਦੇ ਨੇ।
ਨਹੀਂ ਮੰਨ ਲਓ ਮੈਨੂੰ, ਤੁਸੀਂ ਮੰਨ ਲਓ,
ਬੋਲਦੇ ਮੜਾ ਆ
ਉਹਦਾ
ਨਹੀਂ ਨਹੀਂ, ਮੰਨ ਲਓ ਵੀ ਮੈਨੂੰ ਤੁਸੀਂ ਚੰਨ ਗਾਣੇ ਲਈ ਨਰੇਟ ਕਰਨਾ ਵੀ ਯਾਰ ਰੋਮਾਂਟਿਕ
ਕਰਦੇ। ਹਾਂ
ਉਹ ਦੂਰ ਬਹੁਤ ਆ।
ਗੀਤ
ਹਾਂ।
ਹਾਂ, ਕਿੱਦਾਂ ਕਿੱਦਾਂ ਕੁਛ ਵੀ
ਕੋਈ ਨਹੀਂ ਵੀ ਚੰਨ ਗਾਣਾ ਮੈਨੂੰ ਪੰਮੇ ਬਾਈ ਨੇ ਕਹਿਣਾ ਵੀ ਯਾਰ ਇੱਕ ਇਹੋ ਜਿਹਾ ਗਾਣਾ ਹੋਣਾ ਚਾਹੀਦਾ ਫਿਲਮ 'ਚ ਯਾਰ, ਇਦਾਂ ਦੀ ਗੱਲਬਾਤ।
ਹੈਪੀ ਵੀਰੇ, ਗਾਣਾ ਮਤਲਬ ਇਦਾਂ ਦਾ ਵੀ ਮਾਹੌਲ ਬਣ ਜੇ ਫਿਲਮ ਦੇ ਵਿੱਚ, ਉੱਚੀ ਨਹੀਂ ਨਿਕਲਣੀ
ਉੱਚੀ ਥੋੜਾ, ਉੱਚੀ ਉੱਚੀ।
ਕਿਆ ਬਾਤ ਹੈ ਯਾਰ।
ਇਹ ਤੇ।
ਨਹੀਂ ਯਾਰ ਬੜਾ ਸੋਹਣਾ ਬਾਈ, ਬੜਾ ਵਧੀਆ ਯਾਰ, ਮਹਾਰਾਜ ਤੰਦਰੁਸਤੀਆਂ ਬਖਸ਼ੇ, ਸਾਰੀ ਟੀਮ ਦਾ ਬੜਾ ਸੋਹਣਾ ਕੰਮ ਹੈ।
ਵਾਹਿਗੁਰੂ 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 ਵਾਹਿਗੁਰੂ
ਸਾਡਾ ਤਾਂ ਇੱਕ ਗੀਤ ਕਰਕੇ ਹੀ ਲੰਘ ਜਾਣਾ, ਇਹਨਾਂ ਦੀ ਬਹੁਤ ਵੱਡੀ ਮਿਹਨਤ ਆ ਸਾਰਿਆਂ ਦੀ,
ਵਾਹ ਜੀ।
ਵਾਹਿਗੁਰੂ।
ਬਹੁਤ ਵਧੀਆ।
ਜੀ ਫਿਲਮ ਵਧੀਆ ਬਣੀ ਆ, ਮੈਂ ਦੇਖੀ ਹੋਈ ਆ ਤੇ ਬਹੁਤ ਚੰਗਾ ਲੱਗ ਰਿਹਾ ਵਾ। ਜਦੋਂ ਫਿਲਮ ਵਧੀਆ ਹੁੰਦੀ ਆ ਫਿਰ ਬਾਹਲੀ ਕੋਈ ਸਟ੍ਰੈਸ ਨਹੀਂ ਹੁੰਦੀ ਹੈਗੀ, ਤੇ ਜਿੰਨੇ ਵੀ ਬੰਦੇ ਦੇਖਦੇ ਨੇ ਉਹ ਕਹਿਣ ਵੀ ਘੈਂਟ ਹੈ, ਉਹ ਇੰਪੋਰਟੈਂਟ ਆ। ਸੋ ਵਾਰਨਿੰਗ ਦਾ ਤਾਂ ਰੌਲਾ ਹੀ ਬਹੁਤ ਹੈ। ਤੇ ਮੈਨੂੰ ਤਾਂ ਮੈਂ ਅੱਜ ਪ੍ਰਿੰਸ ਨੂੰ ਕਹਿੰਦਾ ਸੀ, ਮੈਂ ਕਿਹਾ ਚੱਲ ਖਹਿੜਾ ਛੁੱਟਿਆ, ਮੈਂ ਕਿਹਾ ਜਦੋਂ ਪੋਸਟ ਜੀ ਕਿਸੇ ਹੋਰ ਫਿਲਮ ਦੀ ਪਾਉਂਦੇ ਸੀ, ਥੱਲੇ ਆ ਕੇ ਕਹਿਣ ਲੱਗੇ ਸੀ ਵਾਰਨਿੰਗ ਦੱਸੋ ਕਦੋਂ ਆਉਣੀ ਆ। ਮੈਂ ਕਿਹਾ ਲੈ ਉਹ ਕੰਮ ਨਿਬੜਿਆ ਵੀ ਹੁਣ ਆ ਗਈ ਆ, ਤੇ ਹੁਣ ਅਗਲੀ ਜਦੋਂ ਆਊਗੀ ਤੀਜੀ ਫਿਰ ਉਦੋਂ ਗੱਲ ਕਰਾਂਗੇ। ਤੇ ਬਹੁਤ ਐਕਸਾਈਟਡ ਆ ਪੂਰੀ ਟੀਮ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਵਧੀਆ ਤੋਂ ਵਧੀਆ ਬਣਾਈ ਜਾਵੇ। ਔਰ ਜਿਹੜੀ ਤੁਸੀਂ ਗੱਲ ਕਹੀ ਆ ਕਿ ਵੱਡੀ ਫਿਲਮ ਬਣਾਉਣ ਦਾ, ਉਹ ਤਾਂ ਸਭ ਤੋਂ ਵੱਧ ਬਲਜੀਤ ਭਾਜੀ ਦਾ ਯੋਗਦਾਨ ਹੈ ਉਸ ਚੀਜ਼ ਦੇ ਵਿੱਚ। ਤੇ ਮੈਨੂੰ ਯਾਦ ਆ ਜਦੋਂ ਮੈਂ ਕਹਾਣੀ ਲਿਖਤੀ ਤੇ ਅਮਰ ਨੇ ਪੜ੍ਹੀ, ਅਮਰ ਕਹਿੰਦਾ ਇੱਦਾਂ ਇੱਦਾਂ ਕਰਨਾ। ਬਲਜੀਤ ਭਾਜੀ ਜਦੋਂ ਆਏ ਤੇ ਬਲਜੀਤ ਭਾਜੀ ਨੇ ਦੇਖਿਆ ਤਾਮਜਾਮ, ਇਹਨਾਂ ਨੇ ਫਿਲਮ ਸਾਡੀ ਹੋਰ ਵੱਡੀ ਕਰਤੀ, ਐਂ ਕਰਨਾ, ਉਹ ਕਰਨਾ, ਇਹ ਕਰਨਾ। ਸੋ ਉਹ ਚੀਜ਼ਾਂ ਇੰਨੀਆਂ ਵਧੀਆ ਹੋਈਆਂ ਹਨਾ। ਸੋ ਅਸੀਂ ਫੁੱਲ ਐਕਸਾਈਟਡ ਹਾਂ। ਔਰ ਅਮਰ ਨੇ, ਮੈਂ ਸੱਚੀ ਕਹਿਣਾ, ਇੰਨੇ ਘੈਂਟ ਤਰੀਕੇ ਨਾਲ ਫਿਲਮ ਡਾਇਰੈਕਟ ਕੀਤੀ ਆ, ਬੰਬ ਹੀ ਕੱਢਤੇ ਬੰਬ ਹੀ ਮੁੰਡੇ ਨੇ।
ਉਸਤਾਦ ਜੀ ਮੁਬਾਰਕਾਂ।
ਮੇਰੇ ਮੇਰੀ ਮੇਰੀ ਫੈਮਿਲੀ ਨੇ ਫਿਲਮ ਹੁਣੇ ਹੁਣੇ ਦੇਖੀ ਆ, ਆਸਟ੍ਰੇਲੀਆ ਦੇ ਵਿੱਚ ਸਕਰੀਨਿੰਗ ਹੋਈ ਆ। ਤੇ ਸਿੱਪੀ ਬਾਈ ਦਾ ਫੋਨ ਆਇਆ ਮੇਰੇ ਵੱਡੇ ਬ੍ਰਦਰ ਦਾ, ਉਹ ਕਹਿੰਦੇ ਤੁਹਾਡੀ ਹੁਣ ਤੱਕ ਦੀ ਜ਼ਿੰਦਗੀ ਦੀ ਬੈਸਟ ਫਿਲਮ ਹੈ,
ਵਾਹਿਗੁਰੂ।
ਕਿਆ
ਮਤਲਬ ਇੰਨੀ ਕੁ ਵਧੀਆ। ਮਤਲਬ ਉਹ ਮੈਂ ਫੋਨ ਰੱਖਿਆ, ਮੈਂ ਕਿਹਾ ਹੁਣ ਸਾਨੂੰ ਦੇਖ ਲੈਣ ਦੋ ਬਾਈ, ਇੱਥੇ ਚੱਲੇ ਆ। ਉਹ ਫੋਨ ਹੀ ਨਹੀਂ ਛੱਡ ਰਹੇ, ਮੰਮੀ ਉਹਨਾਂ ਨੇ ਸਾਰਿਆਂ ਨੇ ਗੱਲ ਕੀਤੀ, ਸੋ ਸਾਰੇ ਬਹੁਤ ਖੁਸ਼ ਸੀਗੇ।
ਮਤਲਬ ਕਹਿ ਸਕਦੇ ਕਿ ਰੋਹਿਤ ਸ਼ੈਟੀ ਤੁਹਾਨੂੰ ਪੰਜਾਬ 'ਚ ਮਿਲ ਗਿਆ।
ਬਿਲਕੁਲ ਮਿਲ ਗਿਆ ਜੀ, ਉਦੋਂ ਉਤਲਾ ਮਿਲ ਗਿਆ ਸਾਨੂੰ ਬੰਦਾ ਸਾਡਾ ਆਉਂਦਾ ਹੈ। ਔਰ ਦੇਖੋ ਐ ਨਹੀਂ ਹੈ, ਬਹੁਤ ਫਿਲਮਾਂ ਹੁੰਦੀਆਂ ਬੰਦਾ ਕਹਿੰਦਾ ਇਹੋ ਜਿਹੀ ਬਣਾ ਲਈ, ਉਹੋ ਜਿਹੀ ਬਣਾ ਲਈ। ਇਹ ਆਪਣੇ ਆਪ 'ਚ ਇੱਕ ਆਪ ਦੀ ਆਇਡੈਂਟੀਟੀ ਵਾਲੀ ਫਿਲਮ ਹੈ। ਤੁਹਾਨੂੰ ਪੰਜਾਬ ਦਿਖੂਗਾ, ਫੋਕ ਰੰਗ ਦਿਖੂਗਾ, ਔਰ ਪਹਿਲੀ ਐਕਸ਼ਨ ਫਿਲਮ ਆ ਜਿਹਦੇ ਵਿੱਚ ਤੁਸੀਂ ਇੰਨੇ ਹੱਸੋਗੇ ਕਿ ਨਜ਼ਾਰੇਦਾਰ, ਤੁਹਾਨੂੰ ਹਸਾਵਾਂਗੇ ਵੀ। ਇੰਟਰਟੇਨਿੰਗ ਫਿਲਮ ਹੈ, ਫੁੱਲ ਆਫ ਫੁੱਲ ਆਫ ਨਹੀਂ। ਕਿਉਂਕਿ ਮੈਨੂੰ ਯਾਦ ਆ ਜਦੋਂ ਪਹਿਲਾਂ ਪ੍ਰਿੰਸ ਤੇ ਅਮਰ ਨੂੰ ਦੋਨਾਂ ਨੂੰ ਇਹਨਾਂ ਨੂੰ ਲੈ ਕੇ ਬਣਾਉਣ ਲੱਗੇ ਸੀਗੇ, ਤਾਂ ਮੈਂ ਤਾਂ ਅੱਜ ਪ੍ਰਿੰਸ ਨੂੰ ਹੱਸਦਾ ਹੀ, ਮੈਂ ਕਿਹਾ ਅੱਜ ਉਹਨਾਂ ਨੂੰ ਸਾਰਿਆਂ ਨੂੰ ਦਿਖਾ ਦੀ, ਕਿਉਂਕਿ ਕਈ ਇਹਦੇ ਹੁਣ ਖੜਾ ਹੀ ਆ, ਚਲੋ ਇਹਦੇ ਖਾਸ ਮਿੱਤਰਾਂ ਨੇ ਮੈਨੂੰ ਕਿਹਾ, ਕਹਿੰਦੇ ਗਲਤ ਪੰਗਾ ਲੈ ਲਿਆ, ਕਹਿੰਦੇ ਇਹ ਤਾਂ ਨਹੀਂ ਚੱਲਦਾ, ਮੈਂ ਚਲਾ ਕੇ ਦਿਖਾਵਾਂਗੇ ਹਨਾ।
ਹਾਂ,
ਸੋ ਇਹ ਐਸਾ ਚੱਲਿਆ ਹੁਣ, ਪਰ ਇਹ ਬੰਦਾ ਹੀ ਇੰਨਾ ਵਧੀਆ ਵਾ, ਇਹ ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਹੁਣ ਕਹਿੰਦਾ ਮੰਦੇ ਕਹਿਤਾ ਉਹਨਾਂ ਨੇ ਕਹਿਤਾ ਕੋਈ ਚੱਕਰ ਨਹੀਂ, ਕਹਿੰਦਾ ਨਾਲ ਹੀ ਰੱਖਣੇ ਆ ਹਨਾ।
ਰਾਈਟ, ਹੈਪੀ ਭਾਜੀ ਕਹਿੰਦੇ ਸੀ
ਤੇ ਫਿਰ ਅਸੀਂ ਕੀ ਕਹਾਂਗੇ? ਇਹ ਤੋਂ ਇਹ ਤੋਂ ਤਾਂ ਇਹ ਬੜਾਈ ਹੋਈ ਗੱਲ ਆ, ਕਹਿੰਦਾ ਇਹ ਇਹ ਤੋਂ ਠੰਡੇ ਠੰਡੇ ਗਾਣੇ ਕਮਾਉਣੇ ਨੇ ਆਪਾਂ।
ਇਹ ਇਹ ਬਣਾਈ ਹੋਈ ਗੱਲ ਆ ਵੀਰੇ, ਇਹ ਬਣਾਈ ਹੋਈ ਗੱਲ ਆ, ਇਹ ਸੂਤਰਾਂ ਵਾਲੀ ਗੱਲ ਆ।
ਤੇ
ਕਿੰਨੇ ਕੁ ਐਕਸਾਈਟਡ ਹੋ?
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਐਕਸਾਈਟਿਡ ਆ।
ਸਾਰੇ ਐਕਸਾਈਟਡ ਆ ਜੀ। ਮੈਂ ਕਹਿੰਦਾ ਆਪਾਂ ਪਹਿਲਾਂ ਫਿਲਮ ਦੇਖਦੇ ਆ, ਬਾਕੀ ਗੱਲਾਂ ਫਿਰ ਉਸ ਤੋਂ ਬਾਅਦ ਕਰਦੇ ਆ ਹਨਾ। Thank you ਜੀ, thank you ਜੀ।
Thank you, ਮਿਹਰਬਾਨੀ।
ਔਰ ਬਹੁਤ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਜਾਂਦਾ ਸੀ, ਮੈਂ ਕਿਹਾ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜ਼ਰੂਰ ਚੱਲੇ, ਕਿਉਂਕਿ ਨਾ ਕੀ ਆ, ਜਦੋਂ ਅਸੀਂ ਫਿਲਮਾਂ ਬਣਾਉਂਦੇ ਆ ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ, ਯਾਰ ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਹਰ ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ। ਸੋ ਕੋਸ਼ਿਸ਼ ਸਾਡੀ ਸੀਗੀ ਤੇ ਬਸ ਤੁਸੀਂ ਹਿੰਮਤ ਮਾਰੋ, ਸਾਡੇ ਵਧੀਆ ਵਧੀਆ ਰਿਵਿਊ ਛਾਪੋਗੇ, ਵਧੀਆ ਹੋਵੇ।
ਨਹੀਂ ਪੈਣਾ ਘਰੇ ਜਾ ਕੇ ਸੋਚੀ।
ਜੇ ਤੈਨੂੰ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਾਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ।
ਵਾਰਨਿੰਗ ਜਿਹੀ ਫਿਲਮ ਐਕਚੁਅਲੀ ਮੈਂ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ ਵਾਰਨਿੰਗ ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤਾਂ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ। ਹਾਂ, ਪੰਮਾ, ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ ਦੋ ਚਾਰ ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ, ਡਾਇਲੌਗ ਤੋਂ ਲੈ ਕੇ, ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। ਸੈਕਿੰਡ ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ ਹੀ ਤਿੰਨ ਚਾਰ ਪੰਜ ਬਣੂਗੀ। So see you in the theatres on the second of Feb.
ਅਸੀਂ ਸਿਨੇਮੇ ਨੂੰ ਪਿਆਰ ਕਰਦੇ ਹਾਂ, ਜੋ ਜ਼ਰੂਰੀ ਸੀ ਉਹੀ ਬਣਾਇਆ।
ਬਿਲਕੁਲ
Thank you, thank you, thank you so
ਬਿਲਕੁਲ। ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ। ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
ਚਲੋ, thank you ਜੀ,
Thank you, thank you, thank you.
thank you.
Warning two film ਦੇ ਪ੍ਰੀਮੀਅਰ ਉੱਤੇ ਪਹੁੰਚੇ ਸੀ, ਜਿੱਥੇ ਤਮਾਮ ਸਟਾਰ ਕਾਸਟ ਹੈ ਜਿਹੜੀ ਉਹ ਪਹੁੰਚੀ ਸੀ, ਮੀਡੀਆ ਨਾਲ ਮੁਖਾਤਿਬ ਹੋਈ ਹੈ, ਫਿਲਮ ਉੱਤੇ ਚਰਚਾ ਵੀ ਕੀਤੀ ਗਈ ਹੈ ਤੇ ਲੋਕ ਫਿਲਮ ਨੂੰ ਪਸੰਦ ਵੀ ਕਰ ਲਏ ਨੇ। ਦੋ ਤਰੀਕ ਨੂੰ ਫਿਲਮ ਹੈ ਜਿਹੜੀ ਉਹ ਰਿਲੀਜ਼ ਹੋਣ ਜਾ ਰਹੀ ਹੈ ਤੇ ਤਮਾਮ ਲੋਕ ਜਿਹੜੇ ਸਿਨੇਮਾ ਘਰਾਂ 'ਚ ਆ ਕੇ ਇਸ Warning two ਨੂੰ ਉਦਾਂ ਹੀ ਪਿਆਰ ਦੇਣਗੇ ਜਿਵੇਂ Warning one ਨੂੰ ਦਿੱਤਾ ਗਿਆ ਸੀ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.